ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਖੜਾ ਇਸ ਟਾਈਮ ਮੋਦਾ ਧਨੋਆ ਪਿੰਡ ਆ ਤੇ ਬਾਰਡਰ ਦੇ ਉੱਤੇ ਆ ਪੁਲ ਕੰਜਰੀ ਵੇਖਣ ਆਏ ਸੀ ਔਰ ਪੁਲ ਕੰਜਰੀ ਦੇ ਇੱਥੋਂ ਅੱਗੇ ਆ ਜਿਹਦਾ ਖਤਮ ਹੋ ਗਿਆ। ਇਸ ਬੰਨੇ ਨਹਿਰ ਹੁੰਦੀ ਸੀ, ਹੰਸਲੀ ਨਹਿਰ ਜਿਹਨੂੰ ਕਹਿੰਦੇ ਸੀ, ਔਰ ਇਹ ਸ਼ਾਲੀਮਾਰ ਬਾਗ ਨੂੰ ਨਹਿਰ ਜਾਂਦੀ ਸੀ। ਇਸੇ ਨਹਿਰ ਦੇ ਉੱਤੇ ਹੀ ਲੰਘਦਿਆਂ ਕਿਤੇ ਪੈਰ ਫਿਸਲਿਆ ਸੀ ਮੋਰਾ ਕੰਜਰੀ ਦਾ, ਕਹਿੰਦੇ ਉਹਦਾ ਪੈਰ ਦੀ ਜੁੱਤੀ ਰਹਿ ਗਈ ਸੀ ਤੇ ਮਹਾਰਾਜਾ ਰਣਜੀਤ ਸਿੰਘ ਨੇ ਉਹ ਤਾਨਾ ਮਾਰਿਆ ਸੀ ਕਿ ਮੈਨੂੰ ਨਹਿਰ ਦੇ ਵਿੱਚ ਦੀ ਠੰਡੇ ਪਾਣੀ ਦੇ ਲੰਘਣਾ ਪਿਆ, ਔਰ ਮਹਾਰਾਜਾ ਰਣਜੀਤ ਸਿੰਘ ਨੇ ਇੱਥੇ ਪੁਲ ਤਮੀਰ ਕਰਵਾਇਆ ਸੀ ਔਰ ਇਸ ਏਰੀਏ ਦੀ ਡਿਵੈਲਪਮੈਂਟ ਵੀ ਕਰਵਾਈ। ਔਰ ਆਹ ਜਿਹੜਾ ਖੂਬਸੂਰਤ ਆ ਜਿੱਥੇ ਅਸੀਂ ਖੜੇ ਆ ਤਲਾਬ ਬਣਾਇਆ ਗਿਆ ਔਰ ਇਹਦੇ ਤਲਾਬ ਦੇ ਉਹ ਸ਼ਿਵ ਜੀ ਦਾ ਮੰਦਿਰ ਆ, ਇਹਦੇ ਗੁਰਦੁਆਰਾ, ਮਸਜਿਦ, ਇਹਦੇ ਆਲੇ ਦੁਆਲੇ ਡਿਵੈਲਪਮੈਂਟ ਕਰਾਈ ਗਈ। ਔਰ ਇੱਥੇ ਬਕਾਇਦਾ ਤੌਰ ਤੇ ਜਿਹੜੀਆਂ ਰਾਣੀਆਂ ਸੀ ਉਸ ਟਾਈਮ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਚੱਲਦੀਆਂ ਸੀ, ਉਹਨਾਂ ਦੇ ਨਹਾਉਣ ਵਾਸਤੇ ਆ ਪੋਣਾ ਬਣਾਇਆ ਗਿਆ ਖੂਬਸੂਰਤ, ਬੜਾ ਵਧੀਆ। ਇਹਦੇ ਅੰਦਰ ਥੱਲੇ ਬਾਥਰੂਮ ਨੇ ਬੜੇ ਖੂਬਸੂਰਤ। ਔਰ ਇਸ ਚੀਜ਼ ਦੀ ਖੂਬਸੂਰਤੀ ਵੇਖ ਕੇ ਔਰ ਇਹਦੀ ਮਜ਼ਬੂਤੀ ਵੇਖ ਕੇ ਮੈਨੂੰ ਹੈਰਾਨੀ ਹੋਈ ਆ ਔਰ ਬੜਾ ਹੀ ਇਹ ਪਿਆਰਾ ਚੀਜ਼ ਹੈ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ। ਔਰ ਇਸ ਤਰ੍ਹਾਂ ਦੀਆਂ ਹੋਰ ਵੀ ਜਾਣਕਾਰੀਆਂ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਰਿਹਾ ਹੂੰ। ਮੇਰੇ ਚੈਨਲ ਨੂੰ ਲਾਈਕ ਕਰੋ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਆਪਦਾ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।